ਛੋਟੇ ਮੋਟੇ ਤਾਂ ਇੱਧਰ ਉੱਧਰ ਚੱਲਦਾ ਰਹਿੰਦਾ, ਕੋਈ ਇੱਧਰ ਬਿੱਲ ਨਕਲੀ ਬਣ ਗਿਆ, ਕੋਈ ਹੇਰਾਫੇਰੀ ਛੋਟੀ ਮੋਟੀ ਹੋ ਗਈ, ਪਰ ਕਹਿੰਦੇ ਵੀ ਚਾਰ ਸੌ ਚੌਵੀ ਕਰੋੜ ਦੇ ਸੋਨੇ ਦੀ ਹੇਰਾਫੇਰੀ ਹੋਈ ਉਹ ਵੀ ਨਕਲੀ ਬਿੱਲਾਂ ਨੂੰ ਲੈ ਕੇ। ਇਹ ਕਿਵੇਂ ਸੰਭਵ ਹੋ ਸਕਦੀਆਂ ਜੀ ਐਡੇ ਐਡੇ ਵੱਡੇ ਕੰਮ?
ਬਿਲਕੁਲ, ਮੈਂ ਵੀ ਅੱਜ ਇਹ ਖਬਰ ਜਦੋਂ ਪੜ੍ਹੀ ਨਾ, ਮੈਂ ਕਿਹਾ ਪਹਿਲਾਂ ਤਾਂ ਇਹ ਸੋਚਣ ਵਾਲੀ ਗੱਲ ਹੈ ਕਿ ਚਾਰ ਸੌ ਚੌਵੀ ਕਰੋੜ, ਓ ਹੋ ਹੋ ਹੋ, ਚਾਰ ਸੌ ਚੌਵੀ ਕਰੋੜ, ਯਾਨੀ ਕਿੰਨੇ ਸਕੂਲ ਆਪਾਂ ਜਿਹੜੇ ਆ ਨਾ ਨਵੇਂ ਬਣਾ ਸਕਦੇ ਆ ਜਾਂ ਜਿਹੜੇ ਖਸਤਾ ਹਾਲਤ ਦੇ ਵਿੱਚ ਉਹਨਾਂ ਨੂੰ ਵਧੀਆ ਕਰ ਸਕਦੇ ਆ।
ਕਰੋੜ, ਬਿਲਕੁਲ। ਬਹੁਤ ਕੁਛ ਹੋ ਸਕਦਾ ਜੀ, ਬਹੁਤ ਕੁਛ। ਜੀ
ਚਾਰ ਸੌ ਚੌਵੀ ਕਰੋੜ ਤਾਂ ਇਹ ਸੋਨਾ ਆਇਆ ਕਿੱਥੋਂ, ਵੱਡਾ ਸਵਾਲ ਤੇ ਹੈ, ਕਿਉਂਕਿ ਸੋਨੇ ਦੀ ਨਾ ਸਮਗਲਿੰਗ ਬਹੁਤ ਹੁੰਦੀ ਹੈ।
ਜੀ ਜੀ
ਆ ਤੁਸੀਂ ਦੇਖਦੇ ਹੋਵੋਗੇ ਕਿ ਪੇਸਟ ਬਣਾ ਕੇ ਕੋਈ ਲੈ ਆਇਆ, ਕੋਈ ਇਹੋ ਜਿਹੀ ਜਗ੍ਹਾ ਤੇ ਪਾ ਕੇ ਲੈ ਆਉਂਦਾ ਕਿ ਜੇ ਕੋਈ ਇੱਧਰ ਉੱਧਰ ਹੋ ਜਾਵੇ ਤੇ ਗਿਆ ਆਦਮੀ, ਇਹੋ ਇਹੋ ਜਿਹੀ ਜਗ੍ਹਾ ਤੇ ਪਾ ਕੇ ਲੈ ਆਉਂਦੇ ਆ ਸੋਨਾ, ਅੱਗੇ ਪਿੱਛੇ ਪਤਾ ਨਹੀਂ ਕਿੱਥੇ ਕਿੱਥੇ।
ਜੀ। ਹੂੰ ਬਿਲਕੁਲ।
ਤਾਂ ਖੈਰ, ਸੋਨਾ ਸਮਗਲ ਹੋਣ ਦਾ ਇੱਕ ਕਾਰਨ ਵੱਡਾ ਜਿਹੜਾ ਉਹ ਤੁਹਾਨੂੰ ਪਤਾ ਆ, ਹੁਣ ਸੋਨਾ ਸਸਤਾ ਕਿਉਂ ਹੋਇਆ? ਕਿਉਂਕਿ ਇਹਨਾਂ ਨੇ ਐਕਸਾਈਜ਼ ਡਿਊਟੀ ਘੱਟ ਕੀਤੀ ਹੈ, ਕਿਉਂਕਿ ਸੋਨੇ ਦੀਆਂ ਕੀਮਤਾਂ ਬਹੁਤ ਜ਼ਿਆਦਾ ਅੱਗੇ ਜਾ ਰਹੀਆਂ ਸੀਗਾ।
ਜੀ ਬਿਲਕੁਲ।
ਫੈਸਟੀਵਲ ਸੀਜ਼ਨ ਹੈ, ਸ਼ਾਦੀਆਂ ਦਾ ਸੀਜ਼ਨ ਹੈ, ਤੇ ਗਹਿਣਾ ਗੱਟਾ ਤੁਹਾਨੂੰ ਪਤਾ ਕਿ ਪੁਰਾਤਨ ਕਾਲ ਤੋਂ ਹੀ ਸਦੀਆਂ ਪਿੱਛੇ ਚਲੇ ਜਾਓਗੇ।
ਜੀ ਜੀ ਜੀ। ਆਪਣੇ ਬਿਲਕੁਲ ਬਿਲਕੁਲ।
ਤੇ ਮੈਂ ਤੇ ਇੱਕ ਦਿਨ ਪੜ੍ਹਿਆ ਕਿ ਜਦੋਂ ਆਪਣੀ ਸਿੰਧੂ ਘਾਟੀ ਦੀ ਸਭਿਅਤਾ ਦੀ ਖੋਜ ਹੋਈ ਹੈ ਨਾ ਅੰਗਰੇਜ਼ਾਂ ਵੇਲੇ, ਤਾਂ ਉਸ ਵੇਲੇ ਵੀ ਮਤਲਬ ਕਿ ਜੋ ਮੂਰਤੀਆਂ ਨਿਕਲੀਆਂ ਤਾਂ ਗਹਿਣੇ ਗੱਟੇ ਦੇ ਨਾਲ ਸ਼ਿੰਗਾਰੀਆਂ ਸੀਗੀਆਂ।
ਜੀ। ਹੂੰ ਹੂੰ।
ਤਾਂ ਦੇਖ ਲਓ ਤੁਸੀਂ,
ਕਿਆ ਬਾਤ ਹੈ, ਬਹੁਤ ਪੁਰਾਣੀਆਂ ਗੱਲਾਂ, ਆਪਾਂ ਸ਼ਿਕਵੇ ਨਹੀਂ ਕਰ ਸਕਦੇ ਹੁਣ ਫਿਰ ਇਹਨਾਂ ਗੱਲਾਂ ਤੇ।
ਹਾਂ ਜੀ ਹਾਂਜੀ, ਉਹੀ ਚੀਜ਼ਾਂ ਨੇ।
ਜੀ
ਤਾਂ ਉਹ ਫਿਰ ਉਹ ਘਟਾਇਆ ਤਾਂ ਸੋਨਾ ਵੀ ਘਟ ਗਿਆ, ਪਤਾ ਨਹੀਂ ਦੋ ਹਜ਼ਾਰ ਘਟਿਆ ਕਿ ਚਾਰ ਹਜ਼ਾਰ ਘਟਿਆ, ਉਹ ਰੇਟ ਚੈੱਕ ਕਰ ਲੈਣਾ ਤੁਸੀਂ।
ਜੀ ਜੀ ਜੀ। ਹੂੰ
ਤਾਂ ਇਹੀ ਹੈ ਕਿ ਕਾਰਨ ਤੁਸੀਂ ਦੇਖੋ ਕਿ ਸਿਗਰਟਾਂ ਬਹੁਤ ਸਮਗਲ ਹੁੰਦੀਆਂ ਨੇ।
ਜੀ।
ਸੋਨਾ ਛੱਡੋ, ਸਿਗਰਟਾਂ ਦੀ ਸਮਗਲਿੰਗ ਹੁੰਦੀ ਹੈ ਇੰਡੀਆ 'ਚ, ਜਿਹੜੀਆਂ ਕਾਫੀ ਵੱਡੇ ਬ੍ਰਾਂਡ ਦੀਆਂ ਸਿਗਰਟਾਂ ਹੁੰਦੀਆਂ ਨੇ ਨਾ, ਵਾਇਆ ਸ੍ਰੀਲੰਕਾ ਜਾਂ ਇਹਨਾਂ ਦੇਸ਼ਾਂ 'ਚ।
ਹੂੰ ਹੂੰ ਹੂੰ।
ਤੁਸੀਂ ਇਹ ਨਾਰਮਲ ਖਬਰ ਗਿਣੋਗੇ ਕਿ ਯਾਰ ਸਿਗਰਟਾਂ ਦੀ ਵੀ ਸਮਗਲਿੰਗ ਹੈ, ਪਰ ਜਿਹੜੇ ਵੱਡੇ ਬ੍ਰਾਂਡ ਹੈ, ਕਿਉਂਕਿ ਇਹਨਾਂ ਨੇ ਟੈਕਸ ਬਹੁਤ ਮੋਟੇ ਲਾਏ ਹੁੰਦੇ ਆ ਜਦੋਂ ਇੰਪੋਰਟ ਕਰਦੀਆਂ ਨੇ ਕੋਈ ਕੋਈ ਵੀ ਫਰਮਾਂ, ਤਾਂ ਉਹ ਕੀ ਹੈ ਕਿ ਫਿਰ ਵਾਇਆ ਸ੍ਰੀਲੰਕਾ ਜਾਂ ਇੱਧਰ ਉੱਧਰੋਂ ਸਮਗਲ ਹੁੰਦੀਆਂ ਨੇ।
ਜੀ ਜੀ। ਹੂੰ ਹੂੰ। ਜੀ
ਤਾਂ ਹੁਣ ਅੱਛਾ, ਬੰਗਲਾਦੇਸ਼ 'ਚ ਆ ਜਿਹੜੀ ਫੈਂਸੀ ਹੈ, ਫੈਂਸੀ ਡੈਲ, ਹੁਣ ਤਾਂ ਪਤਾ ਨਹੀਂ ਕਿਹੜੀਆਂ ਆਉਂਦੀਆਂ, ਉਹ ਉਹ ਸਮਗਲ ਹੁੰਦੀ ਰਹੀ ਇੰਡੀਆ 'ਚ ਬਹੁਤ ਜ਼ਿਆਦਾ।
ਜੀ। ਹੂੰ
ਤੇ ਇਦਾਂ ਹੀ ਆ। ਤਾਂ ਹੁਣ ਇਹ ਜਿਹੜਾ ਲੁਧਿਆਣੇ 'ਚੋਂ ਮਾਮਲਾ ਨਿਕਲਿਆ, ਇਹਨੇ ਤੇ ਹੈਰਾਨ ਕਰ ਦਿੱਤਾ ਸਾਰਿਆਂ ਨੂੰ ਕਿ ਇੰਨਾ ਸੋਨਾ ਯਾਰ, ਬੋਗਸ ਬਿਲਿੰਗ ਹੋਈ ਆ, ਬੋਗਸ ਫਰਮਾਂ ਬਣਾ ਕੇ ਚਾਰ ਸੌ ਚੌਵੀ ਕਰੋੜ।
ਜੀ। ਹੂੰ
ਹੁਣ ਤੱਕ ਦਾ ਕਹਿੰਦੇ ਆ ਕਿ ਸਭ ਤੋਂ ਵੱਡਾ ਇਹ ਚੋਰੀ ਦਾ ਮਾਮਲਾ ਹੈ, ਤੇ ਇਹਦੇ 'ਚ ਇਕੱਲਾ ਟੈਕਸ ਹੀ ਹੈ ਜਿਹੜਾ ਉਹ ਸਾਢੇ ਬਾਰਾਂ ਕਰੋੜ ਰੁਪਈਆ ਬਣਦਾ।
ਜੀ।
ਤੁਸੀਂ ਹਿਸਾਬ ਲਾ ਲਓ ਕਿੰਨਾ ਸੋਨਾ ਕਿ ਜਿਹਦਾ ਟੈਕਸ, ਜੈਨੂਅਨ ਟੈਕਸ ਜਿਹੜਾ ਉਹ ਬਾਰਾਂ ਤੇਰਾਂ ਕਰੋੜ ਰੁਪਈਆ ਬਣਦਾ।
ਹੂੰ ਬਿਲਕੁਲ। ਹੂੰ
ਤੇ ਟੈਕਸ ਦੀ ਹੀ ਚੋਰੀ ਨਹੀਂ, ਬੋਗਸ ਬਿਲਿੰਗ ਦਾ ਵੀ ਇਹ ਮਾਮਲਾ ਹੈ। ਪਰ ਇਹ ਵੱਡੀ ਗੱਲ ਹੈ ਕਿ ਇਹ ਇਦਾਂ ਹੋ ਨਹੀਂ ਸਕਦਾ, ਕੋਈ ਕੌਮਾਂਤਰੀ ਗਰੋਹ ਜ਼ਰੂਰ ਕੰਮ ਕਰ ਰਿਹਾ ਹੈ।
ਜੀ।
ਤੇ ਵੈਸੇ ਮੈਂ ਬਹੁਤ ਵਾਰੀ ਇਹ ਗੱਲ ਕਹਿ ਚੁੱਕਾ ਕਿ ਪੰਜਾਬ ਦੇ ਵਿੱਚ ਜੋ ਜੀ ਆਪਣੀ ਹੈਗੀ ਹੈ ਨਾ ਜੀ ਐਸ ਟੀ, ਇਹਦੀ ਕਲੈਕਸ਼ਨ, ਕਿਉਂਕਿ ਸਾਨੂੰ ਜਿਹੜਾ ਪੈਸਾ ਹੈ ਨਾ ਕੇਂਦਰ ਤੋਂ ਉਸ ਹਿਸਾਬ ਨਾਲ ਹੀ ਮਿਲਣਾ ਜਿੰਨੀ ਸਾਡੀ ਕਲੈਕਸ਼ਨ ਹੈ।
ਹੂੰ ਜੀ ਜੀ। ਜੀ।
ਜਦੋਂ ਡਿਸਟ੍ਰੀਬਿਊਸ਼ਨ ਹੋਏਗਾ ਟੈਕਸਸ ਦਾ।
ਹੂੰ ਹੂੰ
ਤਾਂ ਗੱਲ ਇਹ ਆ ਕਿ ਸਾਡਾ ਇੱਕ ਕਹਿ ਲਓ ਕਿ ਬਹੁਤ ਵੱਡਾ ਟੈਕਸ ਚੋਰੀਆਂ ਦਾ ਜਿਹੜਾ ਫੰਡਾ ਹੈ ਨਾ, ਉਹ ਸਾਨੂੰ ਹਾਨੀ ਪਹੁੰਚਾ ਰਿਹਾ, ਕਿਉਂਕਿ ਉਹ ਜਿਹੜਾ ਜੀਐਸਟੀ ਕਲੈਕਸ਼ਨ ਦੇ ਵਿੱਚ ਆਉਂਦਾ ਨਹੀਂ ਪੈਸਾ, ਕਈ ਤਾਂ ਰਿਫੰਡ ਲੈ ਜਾਂਦੇ ਨੇ ਉਲਟਾ ਬੋਗਸ ਬਿਲਿੰਗ ਦੇ ਜ਼ਰੀਏ, ਤਾਂ ਉਹ ਨੁਕਸਾਨ ਹੁੰਦਾ।
ਜੀ। ਜੀ। ਹੂੰ ਬਿਲਕੁਲ।
ਹਰਿਆਣੇ ਦਾ ਜਿਹੜਾ ਸਟਰਕਚਰ ਹੈ ਨਾ ਇਸ ਮਾਮਲੇ 'ਚ, ਉਹ ਕੁਝ ਠੀਕ ਹੈ, ਤੇ ਉਹਨਾਂ ਦੀ ਤੁਸੀਂ ਜੀਐਸਟੀ ਕਲੈਕਸ਼ਨ ਵੇਖੋਗੇ, ਜਿਹੜੀ ਕਦੇ ਸਾਡੀ ਬਰਾਬਰ ਹੀ ਹੁੰਦੀ ਸੀਗੀ ਜੀਐਸਟੀ ਲਾਗੂ ਹੋਣ ਤੋਂ ਪਹਿਲਾਂ, ਅੱਜ ਉਹ ਸਾਡੇ ਤੋਂ ਤਕਰੀਬਨ ਚਾਰ ਗੁਣਾ ਜ਼ਿਆਦਾ ਹੈ, ਚਾਰ ਗੁਣਾ ਜ਼ਿਆਦਾ, ਕਿਉਂਕਿ ਚੋਰੀ ਤੇ ਨਿਗਾਹ ਰੱਖਦੇ ਆ।
ਜੀ। ਜੀ। ਹੂੰ ਜੀ ਜੀ।
ਠੀਕ ਹੈ, ਚੀਮਾ ਸਾਹਿਬ ਨੇ ਸਖਤੀ ਕੀਤੀ ਆ, ਪਰ ਹਾਲੇ ਵੀ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦੀ ਚੋਰੀ ਹੈਗੀ ਹੈ ਉਰੇ।
ਹੂੰ ਹੂੰ ਜੀ ਜੀ।
ਜੀ।